ਝਾਲਿ ਝਲੁੰਬੜੈ ਨਾਵੜਾ ਲਈਐ ਕਿਸ। ਨਾਉ ਲਈਐ ਪਰਮੇਸ਼ਰੈ ਭੰਨਣ ਘੜਨ ਸਮਰੱਥ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਉਸ ਪਰਮਾਤਮਾ ਅਕਾਲ ਪੁਰਖ ਦੀਆਂ ਜਦੋਂ ਵਡਿਆਈਆਂ ਦਾ ਜ਼ਿਕਰ ਕੀਤਾ ਹੈ ਬਾਣੀ ਦੇ ਅੰਦਰ, ਸਤਿਗੁਰ ਕਹਿੰਦੇ ਨੇ ਉਸ ਕਰਤੇ ਦਾ ਇਹ ਤਰਸ ਹੈ ਸਾਰੀ ਕੁਦਰਤ ਦੇ ਉੱਪਰ। ਉਹਨੇ ਸਿਰਫ ਕੁਦਰਤ ਨੂੰ ਸਾਜਿਆ ਹੀ ਨਹੀਂ ਹੈ, ਉਹਨੇ ਕੁਦਰਤ ਨੂੰ ਸਾਜ ਕੇ ਕੁਦਰਤ ਦੇ ਲਈ, ਕੁਦਰਤ ਦੇ ਅੰਦਰ ਪੈਦਾ ਹੋਏ ਹਰ ਜੀਅ ਦੇ ਲਈ ਉਹਨੇ ਰਿਜ਼ਕ ਵੀ ਬਣਾਇਆ। ਇਹ ਉਹਦਾ ਤਰਸ ਹੈ ਕਿ ਉਹਨੇ ਬਣਾ ਕੇ ਛੱਡ ਨਹੀਂ ਦਿੱਤਾ। ਉਹਨੇ ਇਹ ਨਹੀਂ ਆਖਿਆ ਵੀ ਮੈਂ ਤੈਨੂੰ ਬਣਾ ਦਿੱਤਾ ਹੈ ਤੇ ਹੁਣ ਤੂੰ ਰਿਜ਼ਕ ਦੇ ਖੁਣੋਂ ਭੁੱਖਾ ਹੀ ਇਸ ਧਰਤੀ ਦੇ ਉੱਤੇ ਮਰ ਜਾ। ਉਹਨੇ ਜੇ ਪੈਦਾ ਕੀਤਾ ਤੇ ਉਹਨੇ ਰਿਜ਼ਕ ਵੀ ਨਾਲ ਬਣਾਇਆ। ਇਹ ਗੱਲ ਵੱਖਰੀ ਹੈ ਕਿ ਬੰਦਾ ਜਦੋਂ ਪਦਾਰਥਾਂ ਦੀ ਭੁੱਖ ਵਿੱਚ ਜੀਂਦਾ ਹੈ, ਤ੍ਰਿਸ਼ਨਾ ਵਿੱਚ ਜੀਂਦਾ ਹੈ, ਉਹਨੂੰ ਜਿੰਨਾ ਮਿਲ ਜਾਏ ਉਹਨੂੰ ਉਦੋਂ ਓਨਾ ਹੀ ਥੋੜ੍ਹਾ ਪ੍ਰਤੀਤ ਹੁੰਦਾ ਹੈ। ਸ਼ਾਇਦ ਇਸੇ ਕਰਕੇ ਸਤਿਗੁਰ ਨੇ ਬਾਣੀ ਅੰਦਰ ਇਹ ਬਚਨ ਵੀ ਆਖੇ, ਪਾਤਸ਼ਾਹ ਕਹਿੰਦੇ ਨੇ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਪਾਤਸ਼ਾਹ ਕਹਿੰਦੇ ਨੇ ਰੱਜਿਆ ਕੋਈ ਵੀ ਨਹੀਂ, ਤ੍ਰਿਪਤ ਕੋਈ ਵੀ ਨਹੀਂ ਹੈ, ਆਨੰਦ ਵਿੱਚ ਕੋਈ ਵੀ ਨਹੀਂ ਹੈ, ਸੁਖੀ ਕੋਈ ਵੀ ਨਹੀਂ ਹੈ। ਜਿਹਦੇ ਕੋਲੋਂ ਥੋੜ੍ਹਾ ਏ ਉਹ ਕਹਿੰਦਾ ਮੈਨੂੰ ਹੋਰ ਮਿਲ ਜਾਏ ਮੈਂ ਤਾਂ ਸੁਖੀ ਹੋਵਾਂਗਾ। ਜਿਹਦੇ ਕੋਲ ਹੋਰ ਜ਼ਿਆਦਾ ਏ ਉਹਦੀ ਹੱਕ ਕਿਸੇ ਹੋਰ ਪਾਸੇ, ਉਹ ਕਹਿੰਦਾ ਮੈਨੂੰ ਇਹਦੇ ਜਿੰਨਾ ਮਿਲ ਜਾਏ ਤੇ ਮੈਂ ਸੁਖੀ ਹੋਵਾਂਗਾ। ਤੇ ਜਿਹਦੇ ਕੋਲੋਂ ਥੋੜ੍ਹਾ ਏ ਉਹ ਇਸੇ ਗੱਲ ਦੇ ਵਿੱਚ ਭਟਕ ਰਿਹਾ ਵੀ ਮੇਰਾ ਕੀ ਬਣੇਗਾ, ਮੇਰੇ ਨਾਲ ਰੱਬ ਨੇ ਬੜਾ ਧੱਕਾ ਕੀਤਾ ਹੈ, ਮੈਨੂੰ ਇੰਨਾ ਥੋੜ੍ਹਾ ਦਿੱਤਾ ਹੈ ਸੰਸਾਰ ਦੇ ਅੰਦਰ। ਤੇ ਸਤਿਗੁਰ ਜੀ ਬੜੇ ਪਿਆਰੇ ਬਚਨ ਬਾਣੀ ਵਿੱਚ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਹੁਣ ਜਿਹੜਾ ਸ਼ਬਦ ਬਹੁਤ ਹੈ ਨਾ, ਬਹੁਤ ਦੀ ਕੋਈ ਲਿਮਟ ਨਹੀਂ ਹੈਗੀ, ਸਾਧ ਸੰਗਤ ਚੇਤੇ ਰੱਖਿਓ। ਬਹੁਤ ਦਾ ਮਤਲਬ ਹੈ ਜਿੰਨਾ ਆ ਗਿਆ ਬੰਦਾ ਉੱਥੇ ਉਹਦਾ ਅੰਦਰ ਟਿਕਿਆ ਹੋਇਆ ਨਹੀਂ ਹੈ।
ਇਹ ਆਪਾਂ ਬਚਨ ਬੜੀ ਵਾਰੀ ਸਾਂਝੇ ਕੀਤੇ ਨੇ ਵੀ ਹਰ ਬੰਦੇ ਦੇ ਅੰਦਰ ਇਹ ਤ੍ਰਿਸ਼ਨਾ ਹੈ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਇਹ ਬੜੇ ਵਿਰਲਿਆਂ ਦੀ ਬੁੱਝੀ ਹੈ। ਤ੍ਰਿਸ਼ਨਾ ਵਿਰਲੇ ਕੀ ਹੀ ਬੂਝੀ ਹੈ। ਕੋਟ ਜੋਰੇ, ਕੋਟ ਦਾ ਮਤਲਬ ਹੈ ਕਰੋੜਾਂ, ਕੋਟ ਜੋਰੇ, ਪਾਤਸ਼ਾਹ ਕਹਿੰਦੇ ਨੇ ਕਰੋੜਾਂ ਜੋੜ ਜੋੜ ਲਏ। ਫਿਰ ਪਾਤਸ਼ਾਹ ਕਹਿੰਦੇ ਨੇ ਮਨ ਨਾ ਹੋਰੇ, ਮਨ ਕਹਿੰਦਾ ਜੇ ਹੋਰ ਮਿਲ ਜਾਏ, ਪਰੈ ਪਰੈ ਕੋਹੀ ਲੂਝੀ ਹੈ। ਤੇ ਅੰਦਰ ਹੋਰ ਹੋਰ ਦੀ ਲਾਲਸਾ ਨੇ ਅੰਦਰ ਇੱਕ ਲੂਝਣਾ, ਅੰਦਰ ਇੱਕ ਤ੍ਰਿਸ਼ਨਾ ਪੈਦਾ ਕਰ ਦਿੱਤੀ ਵੀ ਹੋਰ ਮਿਲ ਜਾਏ, ਹੋਰ ਮਿਲ ਜਾਏ। ਤੇ ਪਾਤਸ਼ਾਹ ਜੀ ਕਹਿੰਦੇ ਨੇ ਭਲਿਆ ਚੇਤੇ ਰੱਖ, ਰੱਜ ਓਨੀ ਦੇਰ ਤੱਕ ਨਹੀਂ ਹੈ ਸੰਸਾਰ ਦੇ ਅੰਦਰ ਜਿੰਨੀ ਦੇਰ ਤੱਕ ਤੂੰ ਪਰਮਾਤਮਾ ਦੇ ਹੁਕਮ ਦੇ ਵਿੱਚ ਨਹੀਂ ਹੈ। ਚੇਤੇ ਰੱਖਣਾ ਸਾਧ ਸੰਗਤ, ਹੁਕਮ ਵਿੱਚ ਰਹਿਣ ਵਾਲਾ ਸਦਾ ਹੀ ਸੁਖੀ ਹੈ। ਹੁਕਮ ਤੋਂ ਬਾਹਰ ਜੀਣ ਵਾਲੇ ਨੂੰ ਕੋਈ ਦੁਨੀਆ ਦੀ ਤਾਕਤ ਸੁਖੀ ਨਹੀਂ ਕਰ ਸਕਦੀ। ਹੁਕਮ ਵਿੱਚ ਰਹਿਣ ਵਾਲਾ ਕਹਿੰਦਾ, ਮੇਰੇ ਮਾਲਕ ਜੀ ਇੰਨਾ ਕੁ ਦੇ ਦੇਈਂ, ਦਾਲ ਸੀਧਾ ਮਾਂਗੋ ਘੀਓ। ਮੇਰੇ ਮਾਲਕ ਜੀ ਮੈਨੂੰ ਦੋ ਵਕਤ ਭੋਜਨ ਛਕਣ ਦੇ ਲਈ ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਬਸ ਮੇਰੇ ਮਾਲਕ ਜੀ ਦਾਲ ਦੇ ਦੀਂ। ਤੇ ਸਤਿਗੁਰ ਪਾਤਸ਼ਾਹ ਜੀ ਜਿਹੜਾ ਪ੍ਰਸ਼ਾਦਾ ਖਾਣਾ ਹੈ ਉਹ ਸੁੱਕਾ ਨਾ ਹੋਵੇ, ਉਹ ਚੋਪੜਨ ਦੇ ਲਈ ਘਿਓ ਵੀ ਦੇ ਦੇ। ਬਸ ਹੋਰ ਕੋਈ ਮੰਗ ਨਹੀਂ ਤੇਰੇ ਚਰਨਾਂ ਵਿੱਚੋਂ, ਮੈਨੂੰ ਇੰਨਾ ਕੁ ਮਿਲ ਜਾਏ, ਮਨ ਬੜਾ ਖੁਸ਼ੀ ਹੈ, ਮਨ ਬੜਾ ਆਨੰਦ ਵਿੱਚ, ਮਨ ਬੜਾ ਸੁਖੀ ਹੈ। ਤੇ ਸੋਚ ਕੇ ਵੇਖੋ ਹੁਣ ਆਹ ਜਿਹੜੀ ਚੀਜ਼ ਭਗਤ ਜੀ ਨੇ ਮੰਗੀ ਹੈ, ਮੇਰੇ ਖਿਆਲ ਵਿੱਚ ਅੱਜ ਦੇ ਸਮੇਂ ਵਿੱਚ ਇਹ ਚੀਜ਼ਾਂ ਸਾਡੇ ਸਭਨਾਂ ਦੇ ਕੋਲੋਂ ਨੇ। ਪਰ ਹੁਣ ਪਾਤਸ਼ਾਹ ਜੀ ਕਹਿੰਦੇ ਨੇ ਮੰਗ ਜਿੱਦੇ ਆ ਕੇ ਜਿਹੜੀ ਗੱਲ ਸਤਿਗੁਰ ਨੇ ਅੱਜ ਇਸ ਸ਼ਬਦ ਵਿੱਚ ਕਹੀ ਹੈ। ਪਾਤਸ਼ਾਹ ਕਹਿੰਦੇ ਨੇ ਸਮਰੱਥ ਹੈ ਮਾਲਕ, ਉਹ ਦੇ ਰਿਹਾ ਸਾਰੀ ਕੁਦਰਤ ਨੂੰ, ਸਾਰੇ ਜੀਆਂ ਨੂੰ। ਉਹਨੇ ਕੋਈ ਐਸਾ ਜੀ ਨਹੀਂ ਸੰਸਾਰ ਦੇ ਅੰਦਰ ਛੱਡਿਆ ਜਿਹਨੂੰ ਉਹਨੇ ਰਿਜ਼ਕ ਦੇ ਕੇ ਨਾ ਨਵਾਜਿਆ ਹੋਵੇ। ਪਰ ਪਾਤਸ਼ਾਹ ਜੀ ਕਹਿੰਦੇ ਨੇ ਸੱਚ ਇਹ ਹੈ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ, ਦੁਹੂ ਅਵਸਥਾ ਤੇ ਜੋ ਮੁਕਤਾ। ਹੁਣ ਦੋਵਾਂ ਅਵਸਥਾਵਾਂ ਤੋਂ ਮੁਕਤ ਕੌਣ ਹੈ? ਦੋਵਾਂ ਅਵਸਥਾਵਾਂ ਦਾ ਮਤਲਬ ਹੈ ਬਹੁਤ ਤੇ ਘੱਟ ਦੇ ਵਿੱਚ ਰਹਿਣ ਵਾਲਾ। ਹੁਣ ਬਹੁਤ ਤੇ ਘੱਟ ਦੇ ਵਿੱਚ ਕੌਣ ਰਹੇਗਾ? ਦਾਤਾ ਜੀ ਕਹਿੰਦੇ ਨੇ ਜਿਹਦੇ ਕੋਲੋਂ ਹੁਕਮ ਵਿੱਚ ਚੱਲਣ ਦੀ ਸਮਝ ਹੈ, ਜਿਹਨੂੰ ਪਰਮਾਤਮਾ ਦੇ ਹੁਕਮ ਦੀ ਸੋਝੀ ਆ ਗਈ। ਤੁਸੀਂ ਹੁਣੇ ਬਾਣੀ ਦਾ ਬਚਨ ਪੜ੍ਹ ਰਹੇ ਸੋ ਨਾ, ਸਤਿਗੁਰ ਦੀ ਬਾਣੀ ਵਿੱਚੋਂ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਨੇ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਡਾਰ। ਤੇ ਇਹ ਸਾਧ ਸੰਗਤ ਕੋਈ ਅਤਕਥਨੀ ਨਹੀਂ। ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਮੈਂ ਛੋਟੀ ਜਿਹੀ ਗੱਲ ਕਹਿ ਕੇ ਫਿਰ ਸ਼ਬਦ ਦੇ ਅਰਥ ਕਰਨੇ ਨੇ। ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਹਰਮੰਦਰ ਸਾਹਿਬ ਜੀ ਦੇ ਅੰਦਰ ਸਰੋਵਰ ਦਾ ਕਾਰਜ ਸ਼ੁਰੂ ਕੀਤਾ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਥਾਂ ਨਿਯਤ ਕਰ ਦਿੱਤੀ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਾਰਜ ਆਰੰਭ ਕੀਤਾ। ਇੱਧਰ ਕਾਬਲ ਦੀ ਧਰਤੀ ਤੇ ਇੱਕ ਮਨੁੱਖ ਬੜਾ ਦੁਖੀ ਹੈ। ਹੁਣ ਜਦੋਂ ਤੁਸੀਂ ਅੰਮ੍ਰਿਤਸਰ ਤੋਂ ਕਾਬਲ ਦੀ ਧਰਤੀ, ਕਾਬਲ ਦੀ ਜਿਹੜਾ ਮੁਲਕ ਹੈ ਅਫਗਾਨਿਸਤਾਨ, ਉਹਦੇ ਅੰਦਰ ਜਦੋਂ ਉਸ ਥਾਂ ਦੀ ਉਹਦਾ ਪੈਂਡਾ ਵੇਖਦੇ ਹੋ ਤੇ ਇੱਕ ਲੰਮੇਰਾ ਪੈਂਡਾ ਹੈ। ਹੁਣ ਕਾਬਲ ਦੀ ਧਰਤੀ ਤੇ ਇੱਕ ਬੰਦਾ, ਉਹ ਬੜਾ ਦੁਖੀ, ਬੜਾ ਦੁਖੀ, ਉਹਦੇ ਕੋਲੋਂ ਘਰ ਦੇ ਅੰਦਰ ਖਾਣ ਦੇ ਲਈ ਰਿਜ਼ਕ ਨਹੀਂ, ਰੋਟੀ ਨਹੀਂ। ਉਹ ਦੁਖੀ ਹੋਇਆ ਬੰਦਾ ਨਾ ਮਨ 'ਚ ਸੋਚਦਾ ਹੈ, ਇਹ ਵੀ ਕੋਈ ਜ਼ਿੰਦਗੀ ਹੈ, ਇਹਦੋਂ ਚੰਗਾ ਤੇ ਮਰ ਹੀ ਜਾਈਏ। ਤੇ ਉਹ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਦੇ ਲਈ ਨਾ ਮਰਨ ਦੇ ਲਈ ਤੁਰ ਪਿਆ। ਕਿਸੇ ਮਨੁੱਖ ਦਾ, ਸੱਜਣ ਦਾ ਧਿਆਨ ਪੈ ਗਿਆ। ਉਹਨੇ ਆਖਿਆ, ਕਿੱਧਰ? ਉਹ ਕਹਿੰਦਾ ਵੀ ਬਸ ਬੜਾ ਦੁਖੀ ਹਾਂ ਜ਼ਿੰਦਗੀ ਤੋਂ, ਮਨ ਕਰਦਾ ਵੀ ਹੁਣ ਕਿੰਨੇ ਕੁ ਦੁੱਖ ਸਹਿ ਲਈਏ, ਹੁਣ ਸਹੇ ਨਹੀਂ ਜਾਂਦੇ, ਹੁਣ ਤੇ ਆਪਣੀ ਜ਼ਿੰਦਗੀ ਦੀ ਲੀਲਾ ਖਤਮ ਕਰਨ ਜਾ ਰਿਹਾ। ਉਹਨੇ ਬਾਂਹ ਫੜ ਲਈ, ਉਹਨੇ ਆਖਿਆ, ਮੈਂ ਤੈਨੂੰ ਗੱਲ ਦੱਸਾਂ, ਜ਼ਿੰਦਗੀ ਦੇ ਸਾਰੇ ਸੁੱਖ ਮਿਲ ਜਾਣਗੇ, ਜਿੰਨਾ ਰਿਜ਼ਕ ਚਾਹੀਦਾ ਹੈ ਓਨਾ ਹੀ ਮਿਲ ਜਾਏਗਾ, ਪਰ ਮੇਰੀ ਗੱਲ ਮੰਨ ਲੈ, ਮੈਂ ਨਹੀਂ ਚਾਹੁੰਦਾ ਤੂੰ ਇੰਨਾ ਸੋਹਣਾ ਰੱਬ ਦਾ ਦਿੱਤਾ ਹੋਇਆ ਸਰੀਰ ਗਵਾ ਕੇ ਜਾਏਂ। ਉਹ ਕਹਿੰਦਾ, ਕੀ ਕਰਨਾ ਪਏਗਾ? ਕਹਿੰਦੇ, ਕੰਮ ਕਰ, ਤੂੰ ਨਾ ਅੰਮ੍ਰਿਤਸਰ ਦੀ ਧਰਤੀ ਤੇ ਚਲਾ ਜਾ, ਗੁਰੂ ਕਾ ਚੱਕ। ਧਿਆਨ ਦੇਣਾ, ਪਹਿਲਾ ਨਾਮ ਜਿਹੜਾ ਹੈ ਨਾ ਇਸ ਥਾਂ ਦਾ, ਗੁਰੂ ਕਾ ਚੱਕ ਹੈ। ਤੂੰ ਉਸ ਥਾਂ ਤੇ ਚਲਾ ਜਾ। ਗੁਰੂ ਰਾਮਦਾਸ ਪਾਤਸ਼ਾਹ ਗੁਰੂ ਨਾਨਕ ਦੇ ਘਰ ਦੀ ਬੜੀ ਸ਼ੋਭਾ ਹੈ। ਉੱਥੇ ਕਾਰਜ ਚੱਲ ਰਿਹਾ ਹੈ ਤੇ ਕੋਈ ਛੋਟੀ ਮੋਟੀ ਕਾਰਜ ਸ਼ੁਰੂ ਕਰ ਦੀਂ, ਤੇਰਾ ਰਿਜ਼ਕ ਦਾ ਕੰਮ ਵੀ ਬਣ ਜਾਏਗਾ। ਉੱਥੋਂ ਤੈਨੂੰ ਜ਼ਿੰਦਗੀ ਦੇ ਅੰਦਰੋਂ ਬੜਾ ਕੁਝ ਸਿੱਖਣ ਨੂੰ ਮਿਲੇਗਾ। ਇਹਦੇ ਮਨ 'ਚ ਇੱਕ ਰੋਸ਼ਨੀ ਪੈਦਾ ਹੋਈ ਵੀ ਚਲੋ ਤੁਰ ਪੈਂਦੇ ਹਾਂ, ਨਿਰਾਸ਼ਤਾ ਤੇ ਹੈ, ਮੌਤ ਤੇ ਅੱਗੇ ਖੜ੍ਹੀ ਖੜ੍ਹੀ ਏ, ਜੇ ਜ਼ਿੰਦਗੀ ਕਿਸੇ ਪਾਸੇ ਲੱਗ ਕੇ ਸਵਰ ਜਾਏ। ਤੁਰਿਆ ਤੇ ਅੰਮ੍ਰਿਤਸਰ ਦੀ ਧਰਤੀ ਤੇ ਆ ਗਿਆ। ਜਿਹੜੇ 4 ਕੋਹ ਦਮੜੇ ਸਨ। ਹੁਣ ਸੋਚਦਾ ਵੀ ਇਹਨਾਂ ਨੂੰ ਕਰਾਂ ਕੀ, ਇਹਨਾਂ ਨਾਲ ਕਿਹੜਾ ਕੰਮ ਸ਼ੁਰੂ ਹੋਏਗਾ, ਕਿਹੜਾ ਵਪਾਰ ਸ਼ੁਰੂ ਹੋਏਗਾ। ਚੇਤੇ ਰੱਖਿਓ ਸਾਧ ਸੰਗਤ, ਜਿਹਨੇ ਕੰਮ ਕਰਨਾ ਹੁੰਦਾ ਨਾ, ਉਹ ਸੰਸਾਰ ਦੇ ਅੰਦਰ ਬਹਾਨੇ ਨਹੀਂ ਲੱਭਦਾ। ਤੁਸੀਂ ਦੇਖੋ, ਸੰਸਾਰ ਦੇ ਅੰਦਰ ਜ਼ਰੂਰੀ ਨਹੀਂ, ਸਾਡੀ ਜਨਰੇਸ਼ਨ ਜਿਹੜੀ ਯੰਗ ਜਨਰੇਸ਼ਨ ਹੈ, ਤੁਸੀਂ ਵੇਖੋ ਪੰਜਾਬ ਦੀ ਧਰਤੀ ਖਾਲੀ ਹੋ ਗਈ ਨੌਜਵਾਨਾਂ ਤੋਂ। ਰੁਖ ਕੀ ਹੈ ਵੀ ਸ਼ਾਇਦ ਵਿਦੇਸ਼ ਦੀ ਧਰਤੀ ਤੇ ਜਾ ਕੇ ਸਾਨੂੰ ਸੁੱਖ ਮਿਲੇਗਾ। ਜਿਹੜਾ ਕੰਮ ਇੱਥੇ ਉਹ ਕਰਨ ਤੋਂ ਗੁਰੇਜ਼ ਕਰਦੇ ਨੇ, ਉਹ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਕਰਦੇ ਨੇ। ਜਿਨ੍ਹਾਂ ਕੰਮਾਂ ਲਈ ਇੱਥੇ ਉਹਨਾਂ ਘਰ ਵਿੱਚ ਨੌਕਰ ਰੱਖੇ ਨੇ ਨਾ, ਉਹ ਕਾਰਜ ਉਹ ਬਾਹਰ ਜਾ ਕੇ ਆਪ ਕਰਦੇ ਨੇ। ਤੇ ਇਹਦੇ ਵਿੱਚ ਉਹ ਆਪਣੇ ਆਪ ਨੂੰ ਬੜਾ ਉੱਚਾ ਸਮਝਦੇ ਨੇ। ਕਾਰਨ ਕੀ ਹੈ? ਇੱਥੇ ਕਾਰਜ ਕੀਤਾ ਹੋਇਆ ਛੋਟਾ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਇਹ ਕੰਮ ਬੜਾ ਛੋਟਾ ਹੈ। ਹੁਣ ਇਹ ਭਾਈ ਸੋਮਾ ਸ਼ਾਹ ਇਹ ਧਰਤੀ ਤੇ ਅੰਮ੍ਰਿਤਸਰ ਦੀ ਪਹੁੰਚ ਗਿਆ, ਪਰ ਕੋਲੋਂ ਚਾਰ ਦਮੜੇ, ਹੁਣ ਸੋਚਦਾ ਕਰਾਂ ਕੀ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਧਿਆਨ ਸਿੱਖਾਂ ਦੇ ਕੋਲੋਂ ਉਪਮਾ ਵਡਿਆਈ ਸੁਣੀ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਬਚਪਨ ਉਹਨਾਂ ਨੇ ਸੁਣ ਲਿਆ ਵੀ ਗੁਰੂ ਰਾਮਦਾਸ ਸਾਹਿਬ ਜੀ ਬਚਪਨ ਵਿੱਚ ਘੁੰਗਣੀਆਂ ਵੇਚਦੇ ਸਨ। ਜਿੰਨੇ ਕੁ ਚਾਰ ਪੈਸੇ ਕੋਲੋਂ ਸੀ, ਮਨ ਚੋਂ ਆਇਆ ਖਿਆਲ ਵੀ ਮਨਾ, ਇੰਨੇ ਵਿੱਚ ਆ ਤੇਰਾ ਕੰਮ ਬੜਾ ਸੋਹਣਾ ਚੱਲ ਜੇਗਾ। ਉਹਨਾਂ ਚਾਰ ਦਮੜਿਆਂ ਦੀ ਨਾ ਉਹਨੇ ਘੁੰਗਣੀਆਂ ਖਰੀਦੀਆਂ, ਬਾਜ਼ਾਰੋਂ ਛੋਲੇ ਖਰੀਦੇ ਉਬਾਲੇ, ਤੇ ਉਹ ਜਿਹੜੀ ਪਰਕਰਮਾ ਹੈ ਨਾ ਦਰਬਾਰ ਸਾਹਿਬ ਦੀ, ਉਸ ਪਰਕਰਮਾ ਦੇ ਵਿੱਚ ਬਹਿ ਗਿਆ। ਉਸ ਪਰਕਰਮਾ ਦੇ ਵਿੱਚ ਹੁਣ ਸੰਗਤ ਆਉਂਦੀ ਏ, ਸੰਗਤ ਆਂਦੀ ਏ ਤੇ ਉਹਦੇ ਜਿਹੜਾ ਉਹਨੇ ਘੁੰਗਣੀਆਂ ਬਣਾਈਆਂ ਵੇਚਣ ਵਾਸਤੇ, ਉਹ ਥੋੜੇ ਜਿਹੇ ਸਮੇਂ ਦੇ ਵਿੱਚ ਉਹ ਬਣਾਈਆਂ, ਉਹ ਵਿਕ ਗਈਆਂ, ਚਾਰ ਪੈਸੇ ਹੋਰ ਜੁੜ ਗਏ। ਅਗਲੇ ਦਿਨ ਫਿਰ ਬਹਿ ਗਿਆ। ਤਿੰਨ ਕੁ ਦਿਨ ਹੋਏ ਨਾ, ਤਿੰਨ ਕੁ ਦਿਨ ਗੁਰੂ ਰਾਮਦਾਸ ਪਿਤਾ ਜੀ ਦਾ ਧਿਆਨ ਪਿਆ ਤੇ ਪਾਤਸ਼ਾਹ ਜੀ ਨੇ ਨਾ ਕੋਲੋਂ ਜਾ ਕੇ ਪੁੱਛ ਲਿਆ, ਨਾਮ ਕੀ ਏ? ਤੇ ਭਾਈ ਸੋਮੇ ਨੇ ਆਪਣਾ ਨਾਮ ਦੱਸਿਆ। ਤੇ ਸਤਿਗੁਰੂ ਜੀ ਇਹ ਕਿਰਤ ਆਪ ਕਰਦੇ ਰਹੇ ਨੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਹੁਣ ਇਹ ਕੋਈ ਕਿਰਤ ਕਰਨ ਵਾਲਾ ਕੋਈ ਬੜਾ ਵੱਡਾ ਸ਼ਾਹੂਕਾਰ ਤੇ ਹੋਏਗਾ ਨਹੀਂ। ਪਾਤਸ਼ਾਹ ਜੀ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਪੁੱਛ ਲਿਆ ਵੀ ਨਾਮ ਦੱਸਿਆ। ਪਾਤਸ਼ਾਹ ਜੀ ਕਹਿਣ ਲੱਗੇ ਵੀ ਇੱਥੇ ਬਹਿ ਕੇ ਤੂੰ ਵਟਕ ਇਹ ਜੋ ਘੁੰਗਣੀਆਂ ਵੇਚਦਾ, ਕਮਾਈ ਤੇ ਚੰਗੀ ਹੋ ਜਾਂਦੀ ਹੋਣੀ ਹੈ। ਕਹਿੰਦਾ, ਸਤਿਗੁਰੂ ਜੀ, ਤੁਹਾਡੀ ਕਿਰਪਾ ਨਾਲ ਬਸ ਘਰ ਦਾ ਗੁਜ਼ਾਰਾ ਚੱਲਦਾ ਹੈ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਪੁੱਛ ਲਿਆ ਵੀ ਕਿੰਨੀ ਕੁ ਕਮਾਈ? ਉਹਨੇ ਨਾ ਉਹ ਜਿਹੜੇ ਪੈਸੇ ਸੀ ਉਹ ਕੱਢ ਕੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੂੰ ਦਿਖਾਏ। ਪਾਤਸ਼ਾਹ ਜੀ ਕਹਿਣ ਲੱਗੇ, ਸਿਰਫ ਇੱਥੇ ਬਹਿ ਕੇ ਪਰਕਰਮਾ ਵਿੱਚ ਘੁੰਗਣੀਆਂ ਹੀ ਵੇਚਣਾ ਕਿ ਸੇਵਾ ਵਿੱਚ ਵੀ ਕੁਝ ਲਾਣਾ ਹੈ?
ਮਨ 'ਚ ਖਿਆਲ ਆਇਆ ਵੀ ਸਤਿਗੁਰ ਕੀ ਲਾਵਾਂ ਸੇਵਾ ਵਿੱਚ, ਮੇਰੇ ਗਰੀਬੜੇ ਕੋਲੋਂ ਕੀ? ਤੇ ਪਾਤਸ਼ਾਹ ਜੀ ਕਹਿੰਦੇ, ਜਿਹੜੀ ਕਮਾਈ ਕੀਤੀ ਉਹ ਲਾ ਦੇ ਸੇਵਾ ਵਿੱਚ। ਖਿਆਲ ਕਰਿਓ, ਮੇਰੇ ਸਤਿਗੁਰ ਪਾਤਸ਼ਾਹ ਜੀ ਨੇ ਜਿਹੜੇ ਬਚਨ ਆਖੇ ਨੇ, ਦੋਹੋਂ ਅਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਹੁਣ ਕੋਲੋਂ ਜ਼ਿਆਦਾ ਕੁਝ ਨਹੀਂ, ਅੱਜ ਦੀ ਕਮਾਈ ਜਾ ਕੇ ਉਹਨਾਂ ਨਾਲ ਫਿਰ ਬਾਜ਼ਾਰੋਂ ਛੋਲੇ ਖਰੀਦੇਗਾ, ਕੱਲ੍ਹ ਉਬਾਲ ਕੇ ਫਿਰ ਕੱਲ੍ਹ ਦੀ ਕੰਮ ਸ਼ੁਰੂ ਕਰੇਗਾ। ਪਰ ਅੱਜ ਜਿੰਨਾ ਕੁਝ ਸੀ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ। ਤੇ ਮੇਰੇ ਦਾਤਾ ਜੀ ਨੇ ਇੱਕੋ ਹੀ ਬਚਨ ਆਖਿਆ ਸੀ ਸੋਮਾ ਸ਼ਾਹ ਨੂੰ ਗਲਵੱਕੜੀ ਵਿੱਚ ਲੈ ਕੇ ਕਿ ਸੋਮਿਆ, ਅਮੀਰ ਬੜੇ ਨੇ ਸੰਸਾਰ ਤੇ, ਪਰ ਸਭ ਤੋਂ ਵੱਡਾ ਅਮੀਰ ਉਹ ਏ ਜਿਹੜਾ ਆਪਣੀ ਕਿਰਤ ਦੇ ਵਿੱਚੋਂ ਵੀ ਸੰਸਾਰ ਦੇ ਅੰਦਰ ਕਿਸੇ ਦਾ ਭਲਾ ਲੋਚਦਾ ਹੈ। ਉਹਦੇ ਵਰਗਾ ਅਮੀਰ ਦੁਨੀਆ ਤੇ ਕੋਈ ਨਹੀਂ ਜੀ। ਸਤਿਗੁਰ ਜੀ ਇਸ ਸੰਸਾਰ ਦੇ ਅੰਦਰ ਦੁਨਿਆਵੀ ਤਲ ਤੇ ਗੁਰਦੁਆਰਿਆਂ ਦੇ ਅੰਦਰ, ਮੰਦਰਾਂ ਦੇ ਅੰਦਰ, ਧਾਰਮਿਕ ਸਥਾਨਾਂ ਦੇ ਅੰਦਰ ਸੋਨੇ ਚਾਂਦੀ ਦੀਆਂ ਪਰਤਾਂ ਚੜ੍ਹਾ ਚੜ੍ਹਾ ਕੇ ਵਸਤੂਆਂ ਦਾਨ ਕਰਕੇ ਅਸੀਂ ਸੋਚਦੇ ਹਾਂ ਅਸੀਂ ਬੜੇ ਵੱਡੇ ਦਾਨੀ ਹਾਂ। ਪਰ ਸੱਚ ਇਹ ਹੈ, ਭਾਵੇਂ ਘਰ ਦੇ ਅੰਦਰ ਕੰਮ ਕਰਨ ਵਾਲਾ ਗਰੀਬੜਾ ਜਿਹਾ ਬੰਦਾ ਉਹ ਤੁਹਾਡੇ ਹੱਥਾਂ ਵੱਲ ਵੇਖਦਾ ਹੋਵੇ, ਉਹ ਤੁਹਾਡੇ ਜ਼ਿਹਨ ਵੱਲ, ਤੁਹਾਡੇ ਕੀਤੇ ਹੋਏ ਕਰਮਾਂ ਦੇ ਵਿੱਚੋਂ ਸੋਚਦਾ ਹੋਵੇ ਵੀ ਚਾਰ ਛਿੱਲੜੇ ਮੇਰੀ ਜ਼ਿੰਦਗੀ ਦੇ ਅੰਦਰ ਮੈਨੂੰ ਦੇ, ਮੇਰਾ ਸਵਰ ਜਾਏ ਕੁਝ, ਸਾਨੂੰ ਉਹ ਗਰੀਬੜਾ ਚੰਗਾ ਨਹੀਂ ਲੱਗਦਾ। ਪਰ ਮੇਰੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭਾਈ ਸੋਮੇ ਨੂੰ ਸੁਨੇਹਾ ਦਿੱਤਾ ਹੈ। ਤੇ ਸੁਨੇਹਾ ਸਿਰਫ ਭਾਈ ਸੋਮੇ ਲਈ ਨਹੀਂ, ਇਹ ਮੇਰੇ ਤੁਹਾਡੇ ਸਾਰਿਆਂ ਦੇ ਲਈ ਹੈ। ਤੇ ਦਾਤਾ ਜੀ ਕਹਿੰਦੇ ਨੇ, ਸੁਖੀ ਹੋਏਗਾ ਹੀ ਉਦਣ ਜਿੱਦਣ ਦੋਨਾਂ ਅਵਸਥਾਵਾਂ ਤੋਂ ਮੁਕਤ ਹੋ ਜਾਏਗਾ। ਤੇ ਮੁਕਤ ਹੋਣ ਦਾ ਇੱਕੋ ਹੀ ਤਰੀਕਾ ਹੈ, ਨਾਮ ਨਾਲ ਜੁੜਨਾ, ਖਸਮ ਦੇ ਹੁਕਮ ਨਾਲ ਜੁੜਨਾ। ਸਾਹਿਬ ਦੀ ਬਾਣੀ ਦਾ ਬਚਨ ਹੈ, ਪਾਤਸ਼ਾਹ ਕਹਿੰਦੇ ਨੇ, ਕੋਈ ਰੱਬ ਨਾਲ ਮਿਲਿਆ ਹੋਵੇ ਤੇ ਮਿਲੇ ਹੋਏ ਤੇ ਸੰਸਾਰ ਦੇ ਅੰਦਰ ਲੋਕ ਭੇਖ ਧਾਰਨ ਕਰ ਲੈਂਦੇ ਨੇ ਧਰਮ ਦਾ। ਕਿਸੇ ਨੇ ਕਿਹੋ ਜਿਹਾ ਪਹਿਰਾਵਾ ਪਾ ਲਿਆ, ਕਿਸੇ ਨੇ ਕਿਹੋ ਜਿਹਾ ਪਾ ਲਿਆ। ਪਰ ਸੱਚ ਵਿੱਚ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਜੇ ਰੱਬ ਨਾਲ ਕੋਈ ਮਿਲਿਆ ਹੋਵੇ ਤੇ ਸਤਿਗੁਰੂ ਜੀ ਉਹਦੀ ਨਿਸ਼ਾਨੀ ਕੀ ਹੈ? ਕੋਈ ਤੇ ਨਿਸ਼ਾਨੀ ਹੋਏਗੀ ਨਾ ਵੀ ਇਹ ਰੱਬ ਨਾਲ ਮਿਲਿਆ ਹੈ। ਤੁਸੀਂ ਮੇਰੇ ਕੱਪੜੇ ਵੇਖ ਕੇ ਆਖੋ ਵੀ ਗੁਰੂ ਘਰ ਦਾ ਵਜ਼ੀਰ ਹੈ ਜੀ ਰੱਬ ਨਾਲ, ਤੁਹਾਨੂੰ ਥੋੜ੍ਹਾ ਪਤਾ ਮੇਰੇ ਅੰਦਰ ਕੀ ਹੈ, ਮੇਰਾ ਮਨ ਕੀ ਹੈ। ਪਹਿਰਾਵਾ ਕਦੀ ਵੀ ਇਹ ਨਹੀਂ ਦੱਸ ਸਕਦਾ ਵੀ ਤੁਸੀਂ ਕਿਹੜੀ ਮੰਜ਼ਿਲ ਅਖਤਿਆਰ ਕਰ ਲਈ ਹੈ। ਧਾਰਮਿਕ ਜੀਵਨ ਦੇ ਅੰਦਰ ਸੁਰਤ ਦਾ ਜਿਹੜਾ ਪੈਂਡਾ ਹੈ, ਜਿਹੜਾ ਰੱਬ ਨਾਲ ਮਿਲਣ ਦਾ ਮਾਰਗ ਹੈ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਫਿਰ ਰੱਬ ਨਾਲ ਮਿਲਣ ਦੀ ਨਿਸ਼ਾਨੀ ਕੀ? ਪ੍ਰਭ ਮਿਲਣੈ ਕੀ ਇਹ ਨਿਸ਼ਾਨੀ। ਸਾਹਿਬ ਕਹਿੰਦੇ ਨੇ, ਪ੍ਰਭੂ ਨੂੰ, ਰੱਬ ਨੂੰ ਮਿਲਣ ਦੀ ਆਹ ਨਿਸ਼ਾਨੀ ਹੈ। ਸਤਿਗੁਰ ਕਿਹੜੀ? ਪਾਤਸ਼ਾਹ ਜੀ ਕਹਿੰਦੇ ਨੇ, ਬਸ ਇੱਕ ਕੰਮ ਕਰੀਂ, ਉਸ ਪਰਮਾਤਮਾ ਦੇ ਹੁਕਮ ਦੀ ਪਛਾਣ ਕਰ ਲਈ। ਪ੍ਰਭ ਮਿਲਣੇ ਕੀ ਇਹ ਨਿਸ਼ਾਨੀ। ਪਾਤਸ਼ਾਹ ਜੀ ਕਹਿੰਦੇ ਨੇ ਮਨ, ਮਨ ਦੇ ਨੰਨੇ ਨੂੰ ਸਿਹਾਰੀ ਹੈ, ਮਨ ਵਿੱਚ, ਮਨ ਏਕੋ ਹੁਕਮ, ਜਿਹੜਾ ਉਸ ਕਰਤੇ ਦਾ ਇੱਕ ਹੁਕਮ ਹੈ ਨਾ, ਦਾਤਾ ਜੀ ਕਹਿੰਦੇ ਨੇ ਉਹਨੂੰ ਆਪਣੇ ਜੀਵਨ ਦੇ ਅੰਦਰ ਭਲਾ ਕਰਕੇ ਮੰਨ ਲਈਂ। ਜਿਹਨੇ ਭਲਾ ਕਰਕੇ ਹੁਕਮ ਮੰਨ ਲਿਆ, ਸਤਿਗੁਰ ਕਹਿੰਦੇ ਨੇ ਰੱਬ ਨਾਲ ਮਿਲਿਆ ਹੋਇਆ। ਹੁਕਮ ਮੰਨਣ ਵਾਲੇ ਦੇ ਜੀਵਨ ਦੇ ਚਿਹਰੇ ਦੇ ਉੱਤੇ ਕਦੀ ਸ਼ਿਕਨ ਨਹੀਂ ਹੋਏਗੀ। ਉਹ ਥੋੜਾ ਮਿਲੇਗਾ ਤਦ ਵੀ ਸ਼ੁਕਰ ਕਰੇਗਾ, ਉਹ ਬਹੁਤਾ ਮਿਲੇਗਾ ਉਹਦੇ ਵਿੱਚ ਕਿਸੇ ਦਾ ਭਲਾ ਲੋਚੇਗਾ। ਉਹਦੇ ਜੀਵਨ ਦੇ ਅੰਦਰ ਕਦੀ ਨਿਰਾਸ਼ਤਾ ਨਹੀਂ ਹੈਗੀ। ਤੇ ਸਤਿਗੁਰ ਕਹਿੰਦੇ ਨੇ ਉਹਦੇ ਕੋਲੋਂ ਤਿੰਨ ਚੀਜ਼ਾਂ ਭਰਪੂਰ ਨੇ। ਕਿਹੜੀਆਂ ਤਿੰਨ ਚੀਜ਼ਾਂ? ਸਾਹਿਬ ਕਹਿੰਦੇ ਨੇ ਸਹਿਜ ਸੰਤੋਖ। ਉਹਦੇ ਕੋਲੋਂ ਸਹਿਜ ਹੈ। ਸਹਿਜ ਦਾ ਮਤਲਬ ਹੈ ਆਤਮਿਕ ਅਡੋਲਤਾ। ਉਹਦਾ ਮਨ ਕਦੀ ਨਹੀਂ ਡੋਲੇਗਾ। ਕੋਈ ਨੋਟਾਂ ਦੇ ਥੱਬੇ ਰੱਖ ਕੇ ਵੀ ਆਖੇਗਾ ਨਾ ਤੂੰ ਆਹ ਮਾੜਾ ਕੰਮ ਕਰ, ਉਹ ਆਖੇਗਾ ਨਹੀਂ, ਜੋ ਰੱਬ ਨੇ ਦਿੱਤਾ ਮੈਂ ਉਹਦੇ ਵਿੱਚ ਮੈਂ ਬੜਾ ਆਨੰਦ ਵਿੱਚ ਹਾਂ। ਸਾਹਿਬ ਕਹਿੰਦੇ ਨੇ ਉਹਦੇ ਜੀਵਨ ਅੰਦਰ ਸਹਿਜ ਹੈ, ਉਹਦੇ ਜੀਵਨ ਦੇ ਅੰਦਰ ਸੰਤੋਖ ਹੈ। ਤੇ ਫਿਰ ਪਾਤਸ਼ਾਹ ਜੀ ਕਹਿੰਦੇ ਨੇ ਸਹਿਜ ਸੰਤੋਖ ਹੋਵੈ ਗੁਰਬਚਨੀ, ਗੁਰੂ ਦੇ ਬਚਨ ਉਹਨੇ ਆਪਣੇ ਪੱਲੇ ਬੰਨ੍ਹ ਲਏ ਨੇ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਉਹਦੇ ਅੰਦਰੋਂ ਜਿਹੜੀ ਤ੍ਰਿਸ਼ਨਾ ਸੀ ਉਹ ਖੰਭ ਲਾ ਕੇ ਉੱਡ ਗਈ ਏ। ਤੇ ਦਾਤਾ ਜੀ ਕਹਿੰਦੇ ਨੇ ਬਸ ਜਿਹਦੇ ਜੀਵਨ ਦੇ ਅੰਦਰ ਆ ਕੁਝ ਨਾ ਵੇਖੀ ਉਹ ਰੱਬ ਨਾਲ ਜੁੜਿਆ ਹੋਇਆ, ਬਸ ਆਹ ਨਿਸ਼ਾਨੀ ਹੈ ਪ੍ਰਭੂ ਨੂੰ ਮਿਲਣ ਦੀ। ਹੁਣ ਇਹਦੇ ਵਿੱਚ ਸਤਿਗੁਰ ਨੇ ਗੱਲ ਕਾਮਨ ਕੀਤੀ ਸਾਰੇ ਸ਼ਬਦਾਂ ਵਿੱਚ, ਉਹ ਹੈ ਪਰਮਾਤਮਾ ਨੂੰ ਮਿਲਣ ਦੀ, ਉਹਦੇ ਹੁਕਮ ਨਾਲ ਜੁੜਨ ਦੀ। ਤੇ ਸਤਿਗੁਰ ਕਹਿੰਦੇ ਨੇ ਪਤਾ ਕਿੰਨਾ ਵਿਸ਼ਾਲ ਹੈ। ਅੱਜ ਦੇ ਸ਼ਬਦ ਵਿੱਚ ਪਾਤਸ਼ਾਹ ਕਹਿੰਦੇ ਨੇ ਉਹਦਾ ਨਾਮ ਲੈਣ ਲੱਗਿਆ ਨਾ ਸਮਾਂ ਨਾ ਵੇਖੀਂ ਵੀ ਆ ਸਮੇਂ ਇਸ ਸਮੇਂ। ਦਾਤਾ ਜੀ ਕਹਿੰਦੇ ਨੇ ਵਡਢੈ ਝਾਲਿ ਝਲੁੰਬੜੈ, ਤਿੰਨ ਸ਼ਬਦ ਨੇ। ਵਡਢੈ ਦਾ ਮਤਲਬ ਹੁੰਦਾ ਵੱਡਾ। ਜਿਵੇਂ ਆਮ ਜਦੋਂ ਅੰਮ੍ਰਿਤ ਵੇਲਾ ਹੁੰਦਾ ਨਾ, ਤੁਸੀਂ ਪੁਰਾਣੇ ਬਜ਼ੁਰਗਾਂ ਨੂੰ ਸੁਣਿਆ ਹੋਣਾ, ਉਹ ਕਹਿੰਦੇ ਹੋਣੇ ਸੀ ਵੱਡਾ ਵੇਲਾ। ਵੱਡਾ ਵੇਲਾ ਮਤਲਬ ਅੰਮ੍ਰਿਤ ਵੇਲਾ। ਵਡਢੈ ਝਾਲਿ ਝਲੁੰਬੜੈ, ਝਾਲ ਦਾ ਮਤਲਬ ਹੈ ਨਾਮ। ਪਾਤਸ਼ਾਹ ਜੀ ਕਹਿੰਦੇ ਨੇ ਸਵੇਰੇ ਝਾਲਾਂਗੇ ਅੰਮ੍ਰਿਤ ਵੇਲੇ ਉੱਠ ਕੇ ਉਸ ਪ੍ਰਮਾਤਮਾ ਦੇ ਅੰਮ੍ਰਿਤ ਨਾਮ ਨੂੰ ਲੈ, ਉਹਨੂੰ ਜਪ। ਵਡਢੈ ਝਾਲਿ ਝਲੁੰਬੜੈ। ਸਤਿਗੁਰੂ ਜੀ ਕਹਿੰਦੇ ਨੇ ਨਾਵੜਾ ਲਈਐ ਕਿਸ, ਕਿਹਦਾ ਨਾਮ ਲਈਏ? ਕਿਸੇ ਮੜ੍ਹੀ ਨੂੰ ਪੂਜੀਏ, ਕਿਸੇ ਕਬਰ ਤੇ ਜਾਈਏ, ਕਿਸੇ ਮੰਦਰ ਵਿੱਚ ਜਾਈਏ, ਕਿੱਥੇ ਜਾਈਏ? ਦਾਤਾ ਜੀ ਕਹਿੰਦੇ ਨੇ ਬਸ ਕਿਤੇ ਜਾਣ ਦੀ ਜ਼ਰੂਰਤ ਨਹੀਂ, ਨਾਉ ਲਈਐ ਪਰਮੇਸ਼ਰੈ। ਬਸ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਦ੍ਰਿੜ ਕਰ ਲਈਂ। ਨਾਉ ਲਈਐ ਪਰਮੇਸ਼ਰੈ ਭੰਨਣ ਘੜਨ ਸਮਰੱਥ। ਤੇ ਨਾਲ ਬੇਨਤੀ ਸਤਿਗੁਰ ਨੇ ਖਾਸ ਕਰਕੇ ਸ਼ਬਦ ਵਿੱਚ ਕੀਤੀ ਵੀ ਉਸ ਪਰਮਾਤਮਾ ਦੇ ਨਾਮ ਨੂੰ ਜਿਹੜਾ ਭੰਨਣ ਤੇ ਘੜਨ ਦੇ ਸਮਰੱਥ ਹੈ। ਭੰਨਣ ਦਾ ਮਤਲਬ ਹੁੰਦਾ ਤੋੜਨਾ।
ਪਾਤਸ਼ਾਹ ਜੀ ਕਹਿੰਦੇ ਨੇ ਭੰਨਣ, ਘੜਨ, ਘੜਨ ਦਾ ਮਤਲਬ ਹੁੰਦਾ ਹੈ ਬਣਾਉਣਾ, ਸਮਰੱਥ, ਜਿਹੜਾ ਇਹਨਾਂ ਦੋਨਾਂ ਦੇ ਵਿੱਚ ਸਮਰੱਥ ਹੈ। ਤੇ ਖਿਆਲ ਕਰਿਓ, ਸੰਸਾਰ ਦੇ ਅੰਦਰ ਕੋਈ ਬੰਦਾ ਇਹਨਾਂ ਚੀਜ਼ਾਂ ਵਿੱਚ ਸਮਰੱਥ ਨਹੀਂ ਹੋ ਸਕਦਾ। ਮੈਂ ਤੇ ਬੜੀਆਂ ਬੇਨਤੀਆਂ ਕਰਨਾ, ਤੁਸੀਂ ਅਕਸਰ ਸੁਣਦੇ ਹੋ, ਜਿਹੜੇ ਮਨੁੱਖ ਮਨੁੱਖ ਨਾਲ ਜੁੜੇ ਹੋਏ ਨੇ ਨਾ, ਉਹ ਕਦੀ ਪੂਰੇ ਨਹੀਂ ਜੇ ਹੋ ਸਕਦੇ, ਕਦੀ ਵੀ। ਅਸੀਂ ਸਾਰਿਆਂ ਨੇ ਆਪੋ ਆਪਣੇ ਸੰਸਾਰ ਦੇ ਅੰਦਰ ਇਸ਼ਟ ਬਣਾ ਲਏ, ਪਰ ਦਾਤਾ ਜੀ ਕਹਿੰਦੇ ਨੇ, ਆ ਮੈਂ ਤੈਨੂੰ ਦੱਸਾਂ, ਤੂੰ ਨਾਮ ਲੈਣਾ ਕਿਹਦਾ ਹੈ? ਪਾਤਸ਼ਾਹ ਜੀ ਨੇ ਆਖਿਆ, ਵਡਢੈ ਝਾਲਿ ਝਲੁੰਬੜੈ ਨਾਵੜਾ ਲਈਐ ਕਿਸ, ਨਾਉ ਲਈਐ ਪਰਮੇਸ਼ਰੈ। ਪਾਤਸ਼ਾਹ ਕਹਿੰਦੇ ਨੇ ਉਸ ਪਰਮੇਸ਼ਵਰ ਦਾ ਨਾਮ ਲਈਂ। ਹੁਣ ਬਾਣੀ ਅੰਦਰ ਗੱਲ ਗੁਰੂ ਦੀ ਵੀ ਹੈ, ਪਰ ਚੇਤੇ ਰੱਖਿਓ, ਜਦੋਂ ਗੁਰੂ ਦੀ ਗੱਲ ਆਈ ਉਦੋਂ ਸਤਿਗੁਰ ਨੇ ਪੂਰੇ ਗੁਰੂ ਦੀ ਗੱਲ ਕੀਤੀ ਹੈ। ਕਿਤੇ ਇਹ ਨਾ ਸਮਝ ਲੈਣਾ ਵੀ ਕੋਈ ਬੰਦਾ ਆਪਣੇ ਨਾਮ ਨਾਲ ਗੁਰੂ ਲਾਏ ਤੇ ਅਸੀਂ ਆਖੀਏ ਵੀ ਇਸ ਗੁਰੂ ਦੀ ਗੱਲ ਕੀਤੀ ਹੈ। ਨਹੀਂ, ਜਦੋਂ ਗੁਰੂ ਦੀ ਗੱਲ ਕੀਤੀ ਉਦੋਂ ਪੂਰੇ ਦੀ ਗੱਲ ਕੀਤੀ ਹੈ। ਜਦੋਂ ਰੱਬ ਦੀ ਗੱਲ ਕੀਤੀ ਉਦੋਂ ਦੋ ਗੱਲਾਂ ਨਾਲ ਜੋੜੀਆਂ ਨੇ, ਭੰਨਣ ਤੇ ਘੜਨ ਦੇ ਸਮਰੱਥ ਹੈ। ਕਿਸੇ ਕੋਲੋਂ ਇਹ ਤਾਕਤ ਨਹੀਂ ਹੈਗੀ ਸੰਸਾਰ ਦੇ ਅੰਦਰ। ਕੋਈ ਨਹੀਂ ਬਣਾ, ਮਰੇ ਬੰਦੇ ਨੂੰ ਕੋਈ ਨਹੀਂ ਜਿੰਦਾ ਕਰ ਸਕਦਾ। ਧਿਆਨ ਦੇਣਾ, ਸੰਸਾਰ ਦੇ ਅੰਦਰ ਕੋਈ ਇੱਕ ਅੱਖ ਝਮਕਣ ਦੇ ਸਮੇਂ ਵਿੱਚ ਆਖੇ ਮੈਂ ਪੂਰੀ ਦੁਨੀਆ ਫਨਾ ਕਰ ਦਿਆਂ, ਦਾਤਾ ਜੀ ਕਹਿੰਦੇ ਨੇ ਨਹੀਂ ਕੋਈ ਕਰ ਸਕਦਾ ਪਰਮਾਤਮਾ ਤੋਂ ਬਿਨਾਂ। ਸਤਿਗੁਰ ਇਸੇ ਕਰਕੇ ਕਹਿੰਦੇ ਨੇ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਦੇਖੋ ਭਾਈ ਗਿਆਨ ਕੀ ਆਈ ਆਂਧੀ ਸਭੈ ਉਡਾਨੀ, ਭਰਮ ਕੀ ਟਾਟੀ ਰਹੇ ਨਾ ਮਾਇਆ ਬਾਂਧੀ। ਦੂ ਚੀਤੇ ਕੀ ਦੁਇ ਥੂਨ ਗਿਰਾਨੀ, ਮੋਹ ਬਲੇਂਡਾ ਟੂਟਾ, ਤਿਛਨਾ ਛਾਨ ਭਰੀ ਧਰ ਉੱਪਰ ਦੁਰਮਤ ਭਾਂਡਾ ਫੂਟਾ। ਕਹਿੰਦੇ ਨੇ ਮੇਰੇ ਅੰਦਰੋਂ ਇਹ ਦੁਰਮਤ ਦਾ ਭਾਂਡਾ ਟੁੱਟ ਗਿਆ, ਜਿਹੜਾ ਮੈਨੂੰ ਸੰਸਾਰ ਦੇ ਅੰਦਰ ਭਟਕਣਾ ਵਿੱਚ ਪਾਉਂਦਾ ਸੀ। ਤੇ ਸਤਿਗੁਰ ਕਹਿੰਦੇ ਨੇ ਹੁਣ ਮੈਂ ਪਰਮਾਤਮਾ ਦੇ ਨਾਮ ਨੂੰ ਜਪਣਾ। ਹੁਣ ਅਗਲੀ ਜਿਹੜੀ ਗੱਲ ਉਹ ਬੜੀ ਸਮਝਣ ਵਾਲੀ। ਪਾਤਸ਼ਾਹ ਕਹਿੰਦੇ ਨੇ ਹਰਹਟ ਭੀ ਤੂੰ ਤੂੰ ਕਰੈ। ਖੂਹ ਦੇ ਅੰਦਰ ਜਿਹੜੀ ਪਾਣੀ ਜਦੋਂ ਗਿਰਦਾ ਨਾ, ਸਤਿਗੁਰ ਕਹਿੰਦੇ ਨੇ ਜਦੋਂ ਉਹ ਬਲਦ ਉਸ ਹਰਹਟ ਨੂੰ ਜਦੋਂ ਉਹ ਰੱਸੀ ਦੇ ਨਾਲ ਬੈਲੈਂਸ ਬਣਾ ਕੇ ਉਹਨਾਂ ਨੂੰ ਤੋਰਿਆ ਜਾਂਦਾ ਸੀ, ਤੇ ਉਹਦੇ ਵਿੱਚੋਂ ਇੱਕ ਆਵਾਜ਼ ਆਉਂਦੀ ਹੈ ਤੂੰ ਤੂੰ ਦੀ। ਤੇ ਦਾਤਾ ਜੀ ਕਹਿੰਦੇ ਨੇ ਹਰਹਟ ਭੀ ਤੂੰ ਤੂੰ ਕਰੈ, ਬੋਲੇ ਭਲੀ ਬਾਣ। ਉਹਦੀ ਜਿਹੜੀ ਤੂੰ ਤੂੰ ਦੀ ਆਵਾਜ਼ ਇਹ ਬੜੀ ਸੋਹਣੀ ਲੱਗਦੀ ਹੈ। ਜਿਵੇਂ ਸਤਿਗੁਰ ਬਾਣੀ ਵਿੱਚ ਕਹਿੰਦੇ ਨਾ ਬਾਬਾ ਕਬੀਰ ਸਾਹਿਬ ਜੀ, ਕਬੀਰ ਤੂੰ ਤੂੰ ਕਰਤਾ ਤੂੰ ਹੁਆ। ਰੱਬ ਨਾਲ ਜੁੜਨਾ ਤੇ ਮੈਂ ਨਹੀਂ, ਤੂੰ ਕਹਿਣ ਦੀ ਆਪਣੇ ਜੀਵਨ ਅੰਦਰ ਵਿਚਾਰ ਬਣਾ ਵੀ ਸਤਿਗੁਰ ਨਹੀਂ ਤੂੰ ਹੀ ਹੈ ਸਭ ਕੁਝ, ਮੈਂ ਕੁਝ ਵੀ ਨਹੀਂ। ਤੇ ਪਾਤਸ਼ਾਹ ਜੀ ਕਹਿੰਦੇ ਨੇ ਹੁਣ ਹਰਹਟ ਜਿਹੜੀ ਹੈ ਨਾ, ਜਦੋਂ ਉਹਦੇ ਵਿੱਚੋਂ ਆਵਾਜ਼ ਨਿਕਲਦੀ ਹੈ ਤੇ ਤੂੰ ਤੂੰ ਦੀ ਬੜੀ ਸੋਹਣੀ ਲੱਗਦੀ ਹੈ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ ਇਹਦਾ ਮਤਲਬ ਇਹ ਥੋੜਾ ਵੀ ਹਰਹਟ ਰੱਬ ਦਾ ਨਾਮ ਜਪਦੀ ਪਈ ਹੈ। ਪਾਤਸ਼ਾਹ ਜੀ ਕਹਿੰਦੇ ਨੇ ਹਰਹਟ ਉਹ ਸਿਰਫ ਸਾਊਂਡ ਦੇ ਰਹੀ ਹੈ, ਇੱਕ ਆਵਾਜ਼ ਦੇ ਰਹੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਸਾਹਿਬ ਸਦਾ ਹਜ਼ੂਰ ਹੈ।
ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਜਿਹੜੇ ਰੱਬ ਦੀ ਮੈਂ ਗੱਲ ਕਰ ਰਿਹਾ ਨਾ, ਜਿਹਨੂੰ ਸਾਹਿਬ ਕਹਿੰਦੇ ਨੇ ਭੰਨਣ ਘੜਨ ਸਮਰੱਥ ਹੈ, ਸਾਹਿਬ ਕਹਿੰਦੇ ਨੇ ਉਹ ਸਦਾ ਤੇਰੇ ਨਾਲ ਹੈ। ਉਹਨੂੰ ਕਿਤੇ ਬਾਹਰ ਨਾ ਲੱਭਣ ਤੁਰ ਪਈਂ ਵੀ ਕਿਸੇ ਬਾਹਰ ਥਾਂ ਤੋਂ ਮਿਲੇਗਾ। ਸਾਹਿਬ ਕਹਿੰਦੇ ਨੇ ਉਹ ਸਦਾ ਤੇਰੇ ਨਾਲ ਹੈ। ਪਰ ਇੱਕ ਗੱਲ ਚੇਤੇ ਰੱਖੀਂ, ਕਿਆ ਉੱਚੀ ਕਰੈ ਪੁਕਾਰ। ਤੇ ਜੇ ਤੂੰ ਉੱਚੀਆਂ ਪੁਕਾਰਾਂ ਕਰਨਾ ਪਿਆ ਸੰਸਾਰ ਦੇ ਅੰਦਰ, ਲੋਕ ਦਿਖਾਵਾ ਕਰਨਾ ਹੈ, ਤੇ ਸਤਿਗੁਰ ਕਹਿੰਦੇ ਨੇ ਤੇਰਾ ਲੋਕ ਦਿਖਾਵਾ ਹਰਹਟ ਦੇ ਅੰਦਰੋਂ ਨਿਕਲਣ ਵਾਲੀ ਤੂੰ ਤੂੰ ਦੀ ਆਵਾਜ਼ ਦੀ ਤਰ੍ਹਾਂ ਹੈ। ਜਿਵੇਂ ਹਰਹਟ ਰੱਬ ਨਾਲ ਨਹੀਂ ਜੁੜੀ, ਉਵੇਂ ਤੂੰ ਵੀ ਰੱਬ ਨਾਲ ਨਹੀਂ ਜੁੜਿਆ। ਹਾਂ, ਤੂੰ ਉੱਚੀ ਉੱਚੀ ਪੁਕਾਰ ਜ਼ਰੂਰ ਕਰਨਾ ਹੈ ਸੰਸਾਰ ਦੇ ਅੰਦਰ। ਸਾਧ ਸੰਗਤ ਜੀ, ਜਿਹੜਾ ਧਰਮ ਦਾ ਸਬਜੈਕਟ ਹੈ ਨਾ, ਉੱਥੇ ਸਤਿਗੁਰ ਨੇ ਇੱਕੋ ਹੀ ਗੱਲ ਆਖੀ। ਪਾਤਸ਼ਾਹ ਕਹਿੰਦੇ ਨੇ, ਜਿੰਨਾ ਸਹਿਜ ਵਿੱਚ ਰੱਬ ਨੂੰ ਚੇਤੇ ਕਰ ਸਕਣਾ ਹੈ, ਓਨਾ ਸਹਿਜ ਵਿੱਚ ਕਰ। ਕਿਉਂਕਿ ਜੇ ਮਨ ਨੂੰ ਸਹਿਜ ਵਿੱਚ ਟਿਕਾਣਾ ਹੈ, ਤੇ ਬਾਬਾ ਜੀ ਕਹਿੰਦੇ ਨੇ, ਫਿਰ ਪਾਤਸ਼ਾਹ ਕਹਿੰਦੇ ਨੇ, ਪ੍ਰਮਾਤਮਾ ਦੇ ਨਾਮ ਨੂੰ ਸਹਿਜ ਦੇ ਵਿੱਚ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਪਾਤਸ਼ਾਹ ਕਹਿੰਦੇ ਨੇ, ਇੰਨੇ ਸਹਿਜ ਵਿੱਚ ਬਿਲੋ ਰੱਬ ਦੇ ਨਾਮ ਨੂੰ ਕਿ ਤੇਰਾ ਅੰਦਰ ਖਿੰਡੇ ਨਾ। ਜ਼ਿਆਦਾ ਉੱਚੀ ਬੋਲਿਆ, ਸਿਰ ਮਾਰਿਆ, ਇਹ ਭਗਤੀ ਨਹੀਂ ਹੈ। ਸਾਡੇ ਵਿੱਚ ਬੜੇ ਫਿਰਕੇ ਐਸੇ ਬਣ ਗਏ ਸਾਧ ਸੰਗਤ ਜੀ, ਉਹਨਾਂ ਆਪੋ ਆਪਣੇ ਢੰਗ ਤਰੀਕੇ ਬਣਾ ਲਏ ਤੇ ਸਾਨੂੰ ਇੰਜ ਲੱਗਦਾ ਵੀ ਇਹਨਾਂ ਦੇ ਤਰੀਕੇ ਸ਼ਾਇਦ ਜ਼ਿਆਦਾ ਚੰਗੇ ਨੇ। ਭਗਤੀ ਦਾ ਮਾਰਗ ਸਹਿਜ ਦਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ, ਜੇ ਹਰਹਟ ਦੇ ਅੰਦਰੋਂ ਤੂੰ ਤੂੰ ਦੀ ਆਵਾਜ਼ ਆ ਰਹੀ ਹੈ, ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ, ਇਹਦਾ ਮਤਲਬ ਇਹ ਨਹੀਂ ਰੱਬ ਨਾਲ ਜੁੜੀ ਹੋਈ ਹੈ। ਤੇ ਸਾਹਿਬ ਕਹਿੰਦੇ ਨੇ, ਮਾਲਕ ਸਦਾ ਤੇਰੇ ਨਾਲ ਹੈ, ਕਿਆ ਉੱਚੀ ਕਰੈ ਪੁਕਾਰ। ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਉੱਚੀ ਉੱਚੀ ਕੀ ਬੋਲਦਾ ਹੈ? ਉੱਚੀ ਪੁਕਾਰ ਕੀਤਿਆਂ ਰੱਬ ਨਹੀਂ ਮਿਲਦਾ। ਰੱਬ ਤਾਂ ਮਿਲਦਾ ਹੈ ਜਦੋਂ ਆਪਣੇ ਅੰਤਰਾਤਮੇ ਉਸ ਦਾ ਨਾਮ ਜਪੇਗਾ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਜਿਨ ਜਗਤ ਉਪਾਏ ਹਰ ਰੰਗ ਕੀਆ, ਜਿਹਨੇ ਜਗਤ ਨੂੰ ਪੈਦਾ ਕੀਤਾ ਹੈ ਤੇ ਸਾਰਾ ਜਗਤ ਦਾ ਰੰਗ, ਰੰਗ ਇੱਕ ਵਚਨ ਸ਼ਬਦ ਹੈ ਤਮਾਸ਼ਾ। ਵੈਸੇ ਰੰਗ ਸ਼ਬਦ ਪ੍ਰੇਮ ਦੇ ਰੂਪ ਵਿੱਚ ਆਇਆ ਹੈ। ਇੱਥੇ ਰੰਗ ਇੱਕ ਵਚਨ ਸ਼ਬਦ ਹੈ, ਇਹਦਾ ਮਤਲਬ ਹੈ ਤਮਾਸ਼ਾ। ਇਹ ਖੇਡ ਹੈ ਰੱਬ ਦੀ ਸੰਸਾਰ। ਉਹ ਇਸ ਖੇਡ ਨੂੰ ਬਣਾਉਂਦਾ ਹੈ, ਖਿਡਾਉਂਦਾ ਹੈ, ਫਿਰ ਆਪਣੇ ਵਿੱਚ ਸਮਾ ਲੈਂਦਾ ਹੈ। ਇਹਨੂੰ ਪਾਤਸ਼ਾਹ ਕਹਿੰਦੇ ਨੇ, ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ। ਜਿਹੜੇ ਬਾਜੀਗਰੀਆਂ ਪਾਉਣ ਵਾਲੇ ਹੁੰਦੇ ਨਾ, ਤੁਸੀਂ ਦੇਖੋ ਸੜਕਾਂ ਦੇ ਕਿਨਾਰਿਆਂ ਤੇ, ਉਹ ਆਏ, ਥੈਲੇ ਵਿੱਚੋਂ ਸਮਾਨ ਕੱਢਿਆ, ਲੋਕਾਂ ਨੂੰ ਦਿਖਾਇਆ ਤਮਾਸ਼ਾ, ਫਿਰ ਸਮਾਨ ਥੈਲੇ ਵਿੱਚ ਪਾਇਆ, ਮੋਢੇ ਤੇ ਟੰਗਿਆ ਤੇ ਅੱਗੇ ਤੁਰ ਪਏ। ਸਾਹਿਬ ਕਹਿੰਦੇ ਨੇ, ਰੱਬ ਵੀ ਇੱਕ ਬਾਜੀਗਰ ਹੈ, ਉਹਨੇ ਸੰਸਾਰ ਦੀ ਖੇਡ ਪਾਈ ਹੈ, ਲੋਕ ਤਮਾਸ਼ਾ ਕਰ ਰਹੇ ਨੇ ਉਸ ਦੇ ਹੁਕਮ ਵਿੱਚ। ਇਹ ਉਹਦੀ ਖੇਡ ਹੈ ਜੀ, ਇੱਕ ਹੁਕਮ ਵਿੱਚ, ਕਾਰਜ ਵਿੱਚ ਲੱਗਾ ਸੰਸਾਰ ਦੇ।
ਇੱਕ ਉਹਦੇ ਹੁਕਮ ਨੂੰ ਪਛਾਣ ਕੇ ਉਹਦੇ ਨੇੜੇ ਹੋ ਗਿਆ। ਦਾਤਾ ਜੀ ਕਹਿੰਦੇ ਨੇ, ਸਾਹਿਬ ਸਦਾ ਹਜ਼ੂਰ ਹੈ ਕਿਆ ਉੱਚੀ ਕਰੈ ਪੁਕਾਰ, ਜਿਨ ਜਗਤ ਉਪਾਏ ਹਰ ਰੰਗ ਕੀਆ। ਜਿਹਨੇ ਜਗਤ ਨੂੰ ਪੈਦਾ ਕਰਕੇ ਇਹ ਤਮਾਸ਼ਾ ਬਣਾਇਆ ਹੈ, ਤਿਸੈ ਵਿਟੋ ਕੁਰਬਾਨ। ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਉਹਦੇ ਤੋਂ ਕੁਰਬਾਨ ਜਾ, ਉਹਦੇ ਤੋਂ ਸਦਕੇ ਜਾ। ਆਪ ਛੋਡੈ ਤਾਂ ਸ਼ਹੁ ਮਿਲੈ। ਉਹਨੂੰ ਮਿਲਣ ਦੀ ਕੋਈ ਜੁਗਤ ਹੈ, ਆਪਣੇ ਆਪੇ ਨੂੰ ਛੱਡ ਦੇਣਾ। ਆਪਣੇ ਆਪੇ ਨੂੰ ਛੱਡਣ ਦਾ ਮਤਲਬ ਹੈ ਹਉਮੈ ਨੂੰ ਛੱਡ ਦੇਣਾ, ਹੰਕਾਰ ਨੂੰ ਛੱਡ ਦੇਣਾ। ਇਹ ਹਰ ਥਾਂ ਤੇ ਹੁੰਦਾ ਹੈ। ਸਾਧ ਸੰਗਤ, ਨਾਮ ਜਪਦਿਆਂ ਤੇ ਹੋਰ ਜ਼ਿਆਦਾ ਪ੍ਰਬਲ ਹੋ ਜਾਂਦੀ ਹੈ ਹਉਮੈ। ਫਿਰ ਬੰਦਾ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਤੇ ਕਰ ਲੈਂਦਾ ਹੈ, ਪਰ ਦਾਤਾ ਜੀ ਕਹਿੰਦੇ ਨੇ, ਨਾਮ ਉਦੋਂ ਹਿਰਦੇ ਵਿੱਚ ਟਿਕਦਾ ਹੈ, ਸਤਿਗੁਰ ਕਹਿੰਦੇ ਨੇ, ਜਦੋਂ ਸਮਝ ਆ ਜਾਏ ਵੀ ਆਪ ਛੋਡੈ। ਆਪ ਛੋਡੈ ਦਾ ਮਤਲਬ ਹੈ ਹਉਮੈ ਨੂੰ ਛੱਡ ਦੇਣਾ, ਹੰਕਾਰ ਨੂੰ ਛੱਡ ਦੇਣਾ। ਚੌਧਰ ਨਹੀਂ, ਇਹ ਨਹੀਂ ਵੀ ਮੈਨੂੰ ਚਾਹੀਦਾ। ਤੁਸੀਂ ਇਤਿਹਾਸ ਪੜ੍ਹ ਕੇ ਵੇਖੋ, ਕਿਤਨੀਆਂ ਵਿਲੱਖਣ ਵਿਚਾਰਾਂ ਸਾਨੂੰ ਇਤਿਹਾਸ ਵਿੱਚ ਮਿਲਦੀਆਂ ਨੇ। ਇੰਨਾ ਸਮਾਂ ਨਹੀਂ ਮੈਂ ਉਹਦੀ ਡਿਟੇਲ ਤੁਹਾਡੇ ਸਾਹਮਣੇ ਰੱਖਾਂ, ਪਰ ਨਵਾਬ ਕਪੂਰ ਸਿੰਘ ਜੀ ਦੀ ਗੱਲ ਬੜੀ ਢੁਕਦੀ ਉਸ ਸਮੇਂ ਦੇ ਅੰਦਰ। ਉਸ ਸਮੇਂ ਦੇ ਅੰਦਰ ਜੱਸਾ ਸਿੰਘ ਆਹਲੂਵਾਲੀਏ ਦੀ ਗੱਲ ਢੁਕਦੀ, ਜਿਨ੍ਹਾਂ ਨੂੰ ਸਮੇਂ ਦੇ ਅੰਦਰ ਸਿੱਖਾਂ ਨੇ ਏਡੀ ਵੱਡੀ ਉਪਾਧੀ ਦਿੱਤੀ ਸੁਲਤਾਨ ਕੌਮ ਦੀ। ਪਰ ਜਿੱਦਣ ਉਹਨਾਂ ਨੇ ਦਿੱਲੀ ਦੀ ਧਰਤੀ ਦੇ ਉੱਤੇ ਲਾਲ ਕਿਲੇ ਤੇ ਫਤਿਹ ਕਰਕੇ ਤਖਤੇ ਤਾਊਸ ਤੇ ਬੈਠਣ ਦੀ ਗੱਲ ਕੀਤੀ, ਉਹਨਾਂ ਆਖਿਆ, ਨਹੀਂ, ਇਹ ਮੇਰੇ ਵਰਗੇ ਵਾਸਤੇ ਬੈਠਣ ਲਈ ਨਹੀਂ। ਕਹਿੰਦੇ, ਫਿਰ ਕੀ ਕਰੀਏ? ਕਹਿੰਦੇ, ਕਰਨਾ ਕੀ, ਪੱਟੋ ਇਹਨੂੰ ਤੇ ਹਾਥੀ ਦੇ ਪਿੱਛੇ ਲੱਦੋ ਤੇ ਲੈ ਜਾਓ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ। ਉਸ ਤੋਂ ਵੱਡਾ ਦਰ ਕਿਹੜਾ? ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਆਪ ਛੋਡੈ ਤਾਂ ਸ਼ਹੁ ਮਿਲੈ, ਸੱਚਾ ਇਹ ਵਿਚਾਰ, ਹਉਮੈ ਫਿੱਕਾ ਬੋਲਣਾ। ਹਉਮੈ ਦੇ ਵਿੱਚ ਬੰਦਾ ਹਮੇਸ਼ਾ ਹੀ, ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਉਹ ਬੋਲ ਬੋਲਦਾ ਜਿਨ੍ਹਾਂ ਨਾਲ ਪ੍ਰਮਾਤਮਾ ਤੋਂ ਦੂਰੀ ਬਣਦੀ ਏ। ਬੂਝ ਨਾ ਸਕਾਂ ਕਾਰ, ਰੱਬ ਨਾਲ ਮਿਲਾਪ ਨਹੀਂ ਹੁੰਦਾ। ਵਣ ਤ੍ਰਿਣ ਤ੍ਰਿਭਵਨ ਤੁਝੈ ਧਿਆਇਂਦਾ। ਇਹ ਸਤਿਗੁਰ ਜੀ, ਅਸੀਂ ਤੇ ਆਪਣੀ ਗੱਲ ਕਰਨੇ ਆ, ਤੈਨੂੰ ਤੇ ਸਾਰੀ ਕੁਦਰਤ ਯਾਦ ਕਰ ਰਹੀ ਹੈ। ਅਨਦਿਨ ਸਦਾ ਵਿਹਾਨ, ਕਿਉਂਕਿ ਉਹ ਤੇਰੇ ਹੁਕਮ ਦੇ ਵਿੱਚ ਕਾਰਜ ਕਰਦੀ ਹੈ। ਬਿਨ ਸਤਿਗੁਰ ਕਿਨੇ ਨਾ ਪਾਇਓ, ਸੱਚੇ ਸਤਿਗੁਰ ਤੋਂ ਬਿਨਾ ਕਿਸੇ ਨੇ ਗੱਲ ਨਹੀਂ ਸਮਝਣੀ। ਕਰ ਕਰ ਥਕੇ ਵਿਚਾਰ। ਸਭ ਕਹਿੰਦੇ ਨੇ, ਕਿੰਨੇ ਆਏ, ਕਿੰਨੇ ਬੋਲ ਬੋਲ ਕੇ ਚਲੇ ਗਏ। ਨਦਰ ਕਰੈਂ ਜੇ ਆਪਣੀ ਤਾਂ ਆਪੇ ਲੇਹੁ ਸਵਾਰ। ਜਿਉਂਦੀ ਨਦਰ ਹੋ ਜਾਏ ਤੇ ਫਿਰ ਪ੍ਰਮਾਤਮਾ ਕਿਰਪਾ ਕਰਕੇ ਇਸ ਹਿਰਦੇ ਰੂਪੀ ਭਾਂਡੇ ਨੂੰ ਸਵਾਰ ਦਿੰਦਾ ਹੈ। ਨਾਨਕ ਗੁਰਮੁਖ ਜਿਨੀ ਧਿਆਇਆ ਆਏ ਸੇ ਪ੍ਰਵਾਨ। ਨਾਨਕ ਜੀ, ਜਿਨ੍ਹਾਂ ਗੁਰਮੁਖਾਂ ਨੇ ਪ੍ਰਮਾਤਮਾ ਨੂੰ ਧਿਆਇਆ ਹੈ, ਸਤਿਗੁਰ ਕਹਿੰਦੇ ਨੇ ਉਹਨਾਂ ਦਾ ਸੰਸਾਰ ਵਿੱਚ ਆਉਣਾ ਪ੍ਰਵਾਨ ਹੈ। ਪਰ ਉਹ ਧਿਆਣਾ ਹੈ, ਧਿਆਣਾ ਕਿਵੇਂ ਹੈ? ਦਾਤਾ ਜੀ ਕਹਿੰਦੇ ਨੇ, ਉਸ ਪਰਮਾਤਮਾ ਅਕਾਲ ਪੁਰਖ ਨੂੰ ਹਰ ਵੇਲੇ ਉਹਦੇ ਲਈ ਸਮਾਂ ਕੋਈ ਨਿਯਤ ਨਹੀਂ ਸਾਧ ਸੰਗਤ। ਬੇਸ਼ੱਕ ਸਤਿਗੁਰ ਨੇ ਸਾਨੂੰ ਸਵੇਰ ਤੇ ਸ਼ਾਮ ਵੇਲੇ ਦੀ, ਦੋ ਵੇਲੇ ਦੀ ਸੰਗਤ ਦਿੱਤੀ ਹੈ। ਇਹ ਸੰਗਤ ਆਪਣੇ ਆਪੇ ਦੀ ਪਛਾਣ ਲਈ ਹੈ, ਪਰ ਪ੍ਰਮਾਤਮਾ ਨੂੰ ਧਿਆਉਣ ਦਾ ਕੋਈ ਸਮਾਂ ਨਹੀਂ। ਉਹਨੂੰ ਜਦੋਂ ਚੇਤੇ ਕਰੋ, ਪਾਤਸ਼ਾਹ ਕਹਿੰਦੇ ਨੇ ਉਹ ਵੇਲਾ ਅੰਮ੍ਰਿਤ ਬਣ ਜਾਂਦਾ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਉਹਦੀ ਵਡਿਆਈ ਦੀ ਵਿਚਾਰ ਕਰ, ਜਦੋਂ ਵੀ ਕਰੇਗਾ ਉਹ ਵੇਲਾ ਪਾਤਸ਼ਾਹ ਕਹਿੰਦੇ ਨੇ ਅੰਮ੍ਰਿਤ ਵਰਗਾ ਬਣ ਜਾਏਗਾ। ਇਸ ਕਰਕੇ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕਰੀਏ, ਉਸ ਕਰਤੇ ਦੇ ਨਾਮ ਨੂੰ ਜਪੀਏ, ਉਸ ਦੇ ਸਿਮਰਨ ਵਿੱਚ ਜੁੜੀਏ ਜਿਹੜਾ ਭੰਨਣ ਤੇ ਘੜਨ ਦੇ ਸਮਰੱਥ ਹੈ। ਦੁਨਿਆਵੀ ਲੋਕਾਂ ਦੇ ਪੈਰਾਂ ਵਿੱਚ ਡਿੱਗ ਕੇ ਆਪਣਾ ਸਮਾਂ, ਆਪਣਾ ਜੀਵਨ ਅਜਾਈਂ ਨਾ ਗਵਾਈਏ। ਪਾਤਸ਼ਾਹ ਮਿਹਰਮਤ ਕਰਨ, ਬਖਸ਼ਿਸ਼ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਆਪਣੇ ਚਰਨਾਂ ਵਿੱਚੋਂ ਬਖਸ਼ ਦੇਣ।